ਸਾਰੇ ਮੀਡੀਆ ਦਾ ਕਿ ਸਾਨੂੰ ਬਹੁਤ ਜ਼ਿਆਦਾ ਤੁਸੀਂ ਸਪੋਰਟ ਕੀਤਾ ਤੇ ਉਹਦੇ ਲਈ ਬਹੁਤ ਬਹੁਤ ਮੈਂ ਜਿੰਨਾ ਵੀ ਸ਼ੁਕਰਾਨਾ ਕਰਾਂ ਓਨਾ ਹੀ ਘੱਟ ਆ। ਤੇ ਜੋ ਬਾਈ ਜੀ ਨੇ ਗੱਲ ਕੀਤੀ ਆ ਕਿ ਮਤਲਬ ਮੇਰੇ ਲਈ ਨਾ ਬਹੁਤ ਵੱਡੀ ਗੱਲ ਆ। ਇੱਕ ਦਿਨ ਜਸ ਬਾਈ ਨੇ ਮੈਨੂੰ ਦੱਸਿਆ ਕਿ ਕਿ ਇਹ ਫਿਲਮ ਦੇਖ ਕੇ ਨਾ ਇੱਕ ਪਿੰਡ ਤੋਂ ਇੱਕ ਬੰਦਾ ਕਹਿੰਦਾ ਕਿ ਬਾਈ ਮੈਂ ਫਿਲਮ ਦੇਖ ਕੇ ਨਿਕਲਿਆ ਵਾਂ ਤੇ ਅੱਜ ਤੋਂ ਬਾਅਦ ਮੈਂ ਕਦੀ ਵੀ ਖੇਤਾਂ 'ਚ ਅੱਗ ਨਹੀਂ ਲਾਊਂਗਾ।
ਵਾਹਿਗੁਰੂ।
ਕਹਿੰਦਾ ਕਿ ਮੈਂ ਕਦੀ ਵੀ ਖੇਤਾਂ 'ਚ ਅੱਗ ਨਹੀਂ ਲਾਊਂਗਾ ਕਿ ਕਿੰਨੇ ਜੀਵ ਜੰਤੂ ਕਿੰਨੇ ਆਪਣੇ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਕਿ ਕੁਛ ਕੁਛ ਬੋਹੜ ਸੀ ਜਿਹੜੇ ਛੋਟੇ ਬੱਚੇ ਸੀ ਉਹ ਆਲ੍ਹਣੇ ਸੜ ਗਏ ਸੀ, ਹੈ ਨਾ ਜੀ। ਤੇ ਮੈਨੂੰ ਬਸ ਇੰਨੀ ਖੁਸ਼ੀ ਆ ਕਿ ਹਾਂ ਚਲੋ ਥੋੜ੍ਹਾ ਜਿਹਾ ਨਹੀਂ ਤਾਂ ਜਿੰਨਾ ਕੁ ਵੀ ਆ ਤੇ ਆਪਾਂ ਕਿਸੇ ਨੇ ਕੁਛ ਸਿੱਖਿਆ ਤਾਂ ਸਹੀ। ਤੇ ਐਵੇਂ ਦੇ ਬਹੁਤ ਮੈਸੇਜ ਆਉਂਦੇ ਆ ਕਿ ਸਾਡਾ ਰੱਬ ਦੇ ਪ੍ਰਤੀ ਆਸਥਾ ਵੱਧ ਗਈ ਆ। ਤੇ ਇੱਕ ਬਾਈ ਹੋਰ ਸੀ, ਕਿਸੇ ਨੇ ਕਿਹਾ ਕਿ ਮੈਨੂੰ ਕਹਿੰਦੇ ਕਿ ਅਸੀਂ ਜਦੋਂ ਫਿਲਮ ਦੇਖ ਕੇ ਨਿਕਲੇ ਤੇ ਅਸੀਂ ਸਾਰੇ ਰਾਹ ਮੂਲ ਮੰਤਰ ਦਾ ਜਾਪ ਕਰਦੇ ਗਏ, ਹੈ ਨਾ ਜੀ।
ਵਾਹਿਗੁਰੂ।
ਤੇ ਇਹ ਮੈਨੂੰ ਬਸ ਉਹ ਪਰਮਾਤਮਾ ਹੀ ਕਰਾਉਣ ਵਾਲਾ ਜੀ, ਹੈ ਨਾ ਜੀ। ਅਸੀਂ ਮਤਲਬ ਉਹਨੇ ਚਲੋ ਸਿਰ 'ਤੇ ਹੱਥ ਰੱਖਿਆ ਪਰਮਾਤਮਾ ਨੇ। ਤੇ ਤੇ ਸਭ ਤੋਂ ਪਹਿਲਾਂ ਮੈਂ ਸਾਰੀ ਆਪਣੀ ਟੀਮ ਦਾ ਸ਼ੁਕਰਾਨਾ ਕਰਨਾ ਚਾਹੁੰਦਾ। ਸਭ ਤੋਂ ਪਹਿਲਾਂ ਅਸੀਂ ਪਿੰਕੀ ਭਾਜੀ ਹੁਣੀ ਨਾਲ ਮੈਂ ਜੁੜਿਆ ਜਦੋਂ, ਤੇ ਭਾਜੀ ਉਹਨਾਂ ਨੇ ਕਿਹਾ ਕਿ ਕਿਉਂਕਿ ਇਹ ਜਦੋਂ ਆਪਾਂ ਪੀਰੀਅਡ ਫਿਲਮ ਬਣਾਉਂਦੇ ਹਾਂ ਬਹੁਤ ਜ਼ਿਆਦਾ ਮਹਿੰਗਾ ਬਜਟ ਲੱਗਦਾ, ਹੈ ਨਾ ਜੀ।
ਜੀ।
ਤੇ ਭਾਜੀ ਹੁਣਾਂ ਦਾ ਮੈਂ ਇੱਕ ਗੱਲ ਨੂੰ ਮਤਲਬ ਕਹਿਣਾ ਕਿ ਭਾਜੀ ਉਹਨਾਂ ਨੇ ਕਿਹਾ ਕਿ ਅਮਰ ਆਪਾਂ ਫਿਲਮ ਬਣਾਉਣੀ ਆ, ਆਪਾਂ ਪ੍ਰੋਜੈਕਟ ਨਹੀਂ ਬਣਾਉਣਾ, ਆਪਾਂ ਫਿਲਮ ਬਣਾਉਣੀ ਆ। ਤੇ ਆਪਾਂ ਜੋ ਜਿੱਦਾਂ ਵੀ ਆ ਜੋ ਚੀਜ਼ ਚਾਹੀਦੀ ਆ ਕਿਸੇ ਚੀਜ਼ ਦੀ ਥੋੜ ਨਹੀਂ ਆਉਣ ਦਿੱਤੀ, ਠੀਕ ਹੈ ਜੀ। ਹਰ ਇੱਕ ਚੀਜ਼ ਮਤਲਬ ਤੁਸੀਂ ਸਕਰੀਨ 'ਤੇ ਸਾਰਿਆਂ ਨੇ ਦੇਖਿਆ ਹੀ ਆ, ਹੈ ਨਾ ਜੀ। ਹਰ ਇੱਕ ਚੀਜ਼ ਪਰਫੈਕਟ। ਮੈਂ ਸ਼ੁਰੂ ਤੋਂ ਸ਼ੁਰੂ ਕਰਦਾ ਕਿ ਮੇਰੇ ਜਿਹੜੀ ਟੀਮ ਦੇ ਮੈਂਬਰ ਸੀ, ਸਭ ਤੋਂ ਪਹਿਲਾਂ ਮੈਂ ਪਿੰਕੀ ਭਾਈ ਉਹਨਾਂ ਦਾ ਧੰਨਵਾਦ ਕਰਦਾ, ਠੀਕ ਹੈ ਜੀ। ਫਿਰ ਸਾਡੇ ਨਾਲ ਜੁੜੇ ਜਿਹੜੇ ਮੇਰੀ ਟੀਮ ਦੇ ਬੰਦੇ ਆ ਜਗਵੀਰ ਤੇ ਆਪਣੇ ਗੁਰਮੀਤ, ਉਹਨਾਂ ਨੇ ਉਹ ਲੋਕੇਸ਼ਨਾਂ ਲੱਭੀਆਂ, ਠੀਕ ਹੈ ਜੀ। ਫਿਰ ਆਰਟ ਦੇ ਵਿਜੇ ਜੀ, ਕੋਸਟਿਊਮ ਦੀ ਸੁਨੇਹਾ ਜੀ, ਸਾਡੀ ਡਾਇਰੈਕਸ਼ਨ ਟੀਮ ਮਲਕਾਣਾ, ਬੱਲੀ, ਅੰਗਦ, ਠੀਕ ਹੈ ਜੀ। ਤੇ ਇੱਕ ਦੋ ਨਾਮ ਮੈਂ ਭੁੱਲ ਗਿਆ ਹੁਣ, ਠੀਕ ਹੈ ਜੀ। ਤੇ ਮੈਂ ਉਹਨਾਂ ਸਾਰਿਆਂ ਦਾ ਸ਼ੁਕਰਾਨਾ ਕਰਦਾ ਕਿਉਂਕਿ ਜਦੋਂ ਇੱਕ ਫਿਲਮ ਬਣਦੀ ਹੈ ਨਾ, ਇੱਕ ਚੰਗੀ ਟੀਮ ਦੇ ਨਾਲ ਹਰ ਇੱਕ ਬੰਦਾ ਜਦੋਂ ਆਪਣਾ ਹੰਡਰਡ ਪਰਸੈਂਟ ਦਿੰਦਾ ਤਾਂ ਇੱਕ ਚੰਗੀ ਫਿਲਮ ਬਣਦੀ ਆ। ਸਭ ਤੋਂ ਪਹਿਲਾਂ ਮੈਂ ਆਪਾਂ ਜਦੋਂ ਰਾਈਟਿੰਗ 'ਤੇ ਬੈਠੇ ਬਲਦੇਵ ਭਾਜੀ, ਠੀਕ ਹੈ ਜੀ, ਉਹਨਾਂ ਨੇ ਅਸੀਂ ਮਤਲਬ ਰਾਈਟਿੰਗ ਘੱਟੋ ਘੱਟ ਅੱਠ ਤੋਂ ਨੌ ਮਹੀਨੇ ਅਸੀਂ ਰਾਈਟਿੰਗ 'ਤੇ ਲਾਏ। ਅਸੀਂ ਘ ਘੱਟੋ ਘੱਟ ਛੇ ਤੋਂ ਸੱਤ ਵਾਰ ਸਕ੍ਰਿਪਟ ਢਾਈ, ਫਿਰ ਲਿਖੀ, ਠੀਕ ਹੈ ਜੀ। ਤੇ ਉਹਨਾਂ ਨੇ ਵੀ ਭਾਜੀ ਉਹਨਾਂ ਨੇ ਵੀ ਕਦੀ ਹਾਰ ਨਹੀਂ ਮੰਨੀ, ਕਹਿੰਦੇ ਕੋਈ ਚੱਕਰ ਨਹੀਂ, ਜਦੋਂ ਸੀਨ ਨਹੀਂ ਪਸੰਦ ਆਉਂਦਾ ਦੁਬਾਰਾ ਲਿਖਦੇ ਹਾਂ ਆਪਾਂ। ਫਿਰ ਬਲਜੀਤ ਭਾਜੀ ਆਏ, ਬਲਜੀਤ ਭਾਈ ਨੇ ਫਿਲਮ ਨੂੰ ਚਾਰ ਚੰਨ ਲਾਏ, ਠੀਕ ਹੈ ਜੀ। ਤੇ ਨਾਲ ਸੁੱਖਾ ਸੀ। ਤੇ ਮੈਂ ਜੇ ਕਿਸੇ ਦਾ ਨਾਮ ਰਹਿ ਗਿਆ ਹੋਵੇ ਤੇ ਮੈਂ ਉਹ ਤੋਂ ਮਾਫੀ ਮੰਗਦਾ, ਠੀਕ ਹੈ ਜੀ। ਪਰ ਹਰ ਇੱਕ ਬੰਦੇ ਨੇ ਆਪਣਾ ਹੰਡਰਡ ਪਰਸੈਂਟ ਦਿੱਤਾ।
ਤੇ ਸਾਨੂੰ ਇਹੀ ਗੱਲ ਦਾ ਬਹੁਤ ਮਾਣ ਆ ਕਿ ਸਾਡੀ ਫਿਲਮ ਦੇਖ ਕੇ ਕੋਈ ਸਿੱਖ ਰਿਹਾ ਵਾ, ਤੇ ਮੇਰੇ ਲਈ ਇਹ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ। ਠੀਕ ਹੈ ਜੀ। ਤੇ ਹਰ ਤਰ੍ਹਾਂ ਦੇ ਮੈਸੇਜ ਆਉਂਦੇ, ਜਦੋਂ ਤੁਸੀਂ ਕਿਹਾ ਕਿ ਕਿੱਦਾਂ ਖੁਸ਼ੀ ਕਿੱਦਾਂ ਹੁੰਦੀ ਹੈ, ਤੇ ਮਤਲਬ ਮੇਰੇ ਮਦਰ ਪਹਿਲੀ ਵਾਰ ਉਹਨਾਂ ਨੇ ਥੀਏਟਰ 'ਚ ਫਿਲਮ ਦੇਖੀ ਆ, ਕਿਉਂਕਿ ਮੈਂ ਪਹਿਲੇ ਵਾਰਨਿੰਗ ਬਣਾਈ ਆ, ਉਹਨਾਂ ਨੇ ਕਦੀ ਕਹਿੰਦੇ ਕਿ ਇਹ ਸਾਡੇ ਦੇਖਣ ਵਾਲੀ ਫਿਲਮਾਂ ਨਹੀਂ ਹੈਗੀਆਂ, ਠੀਕ ਹੈ। ਤੇ ਉਹਨਾਂ ਨੇ ਪਹਿਲੀ ਵਾਰ ਮੇਰੀ ਪਹਿਲੀ ਫਿਲਮ, ਮਤਲਬ ਐਵੇਂ ਦੀ ਫਿਲਮ ਜਿਹੜੀ ਹੈ, ਉਹਨਾਂ ਨੇ ਥੀਏਟਰ 'ਚ ਦੇਖੀ, ਤੇ ਮੈਨੂੰ ਉਸ ਗੱਲ ਦੀ ਬਹੁਤ ਖੁਸ਼ੀ ਹੈ ਜੀ। ਤੇ ਹੋਰ ਮੇਰੇ ਕੋਲ ਇਹ ਤੋਂ ਜ਼ਿਆਦਾ ਸ਼ਬਦ ਨਹੀਂ ਹੈਗੇ। Thank you ਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।